ਉਹਨਾਂ ਦੇ ਇੱਕ ਮਾਸੀ ਦਾ ਬੇਟਾ ਸੀਗਾ, ਉਹਨੇ ਫਿਰ ਸਾਨੂੰ ਸੁਨੇਹਾ ਦਿੱਤਾ ਵੀ ਬਾਈ ਜੀ ਤੁਹਾਨੂੰ ਮਿਲਣਾ ਚਾਹੁੰਦੇ ਆ। ਮੈਂ ਇਹਨਾਂ ਨੂੰ ਰਸਤੇ 'ਚ ਆਖਿਆ, ਮੈਂ ਕਿਹਾ ਗੁਲਸ਼ਨ, ਆਪਾਂ ਚੱਲੇ ਤਾਂ ਹੈਗੇ ਆ, ਤੇ ਜੇ ਉਹਨੇ ਬੁਲਾਇਆ ਨਾ ਆਪਾਂ ਨੂੰ ਚੱਜ ਨਾਲ, ਵੀ ਆਪਾਂ ਫਿਰ ਬੇਇੱਜ਼ਤੀ ਜੀ ਨਾ ਹੋ ਜਾਏ ਯਾਰ ਕਿਤੇ,
ਸਹੀ ਹੈ।
ਜੀ।
ਵੀ ਉਹ ਤੇ ਅੱਜ ਕੱਲ੍ਹ ਦਾ ਕਲਾਕਾਰ ਮੁੰਡਾ, ਹਾਂ, ਵੀ ਕੀ ਕਿਹੋ ਜਿਹਾ ਮਿਲੂਗਾ।
ਨਹੀਂ ਪਤਾ ਲੱਗਦਾ ਨਾ ਅੱਜ ਕੱਲ੍ਹ ਦੇ ਸੁਭਾਅ ਕਲਾਕਾਰ ਦਾ ਕਿਵੇਂ ਹੋਊ। ਹੂੰ ਹੂੰ
ਇਹ ਕਹਿੰਦੇ ਚੱਲੋ ਤੇ ਸਹੀ, ਜਦੋਂ ਸੱਦਿਆ ਵੀ ਜੇ ਨਾ ਚੱਜ ਨਾਲ ਬੁਲਾਉਣਗੇ ਆਪਾਂ ਮੁੜ ਆਵਾਂਗੇ।
ਹੂੰ।
ਉਹ ਮੁੰਡਾ ਪਹਿਲਾਂ ਗਿਆ ਜਿਹਨੇ ਸਾਨੂੰ ਸੱਦਿਆ ਸੀ, ਦਵਿੰਦਰ ਉਹਦਾ ਨਾਂ।
ਠੀਕ ਹੈ, ਠੀਕ ਹੈ।
ਉਹ ਜਾ ਕੇ ਕਹਿੰਦਾ ਵੀ ਬਾਈ ਜੀ ਉਡੀਕ ਰਹੇ, ਆ ਜਾਓ। ਬਹੁਤ ਇਕੱਠ ਸੀ, ਮੇਲਾ ਲੱਗਿਆ ਪਿਆ ਗੇਟ ਤੇ। ਅਸੀਂ ਗਏ, ਸਾਨੂੰ ਗੇਟ ਖੁਲਾਇਆ, ਗਨਮੈਨ ਉਹਨਾਂ ਦੇ ਅੰਦਰ ਲੈ ਕੇ ਗਏ। ਮੰਮੀ ਡੈਡੀ ਕੋਲ ਅਸੀਂ ਜਾ ਕੇ ਬੈਠੇ। ਬਾਈ ਜੀ ਉਧਰੋਂ ਸ਼ੁਭਦੀਪ ਆਈ, ਸਾਫਾ ਬੰਨਿਆ ਉਹਨਾਂ ਦੇ ਸਿਰ ਤੇ, ਤੇ ਪੈਰੀਂ ਚੱਪਲ ਹੈ, ਕੈਪਰੀ,
ਹੂੰ ਹੂੰ। ਹਾਂ, ਪਜਾਮਾ ਪਾਇਆ, ਚੱਪਲਾਂ।
ਸਿੰਗਰਾਂ ਵਾਲੀ ਕੋਈ ਗੱਲ ਨਹੀਂ, ਕੈਪਰੀ ਪਾਈ ਸੀ।
ਗੋਡਿਆਂ ਤੋਂ ਥੱਲੇ ਤੱਕ ਕੈਪਰੀ ਸੀ।
ਹੂੰ ਹੂੰ।
ਉਹ ਆ ਕੇ ਬੈਠੇ, ਮਿਲੇ। ਬਾਈ ਜੀ, ਬਾਈ ਜੀ, ਬਾਪੂ ਨੂੰ ਹੱਸਣ ਲੱਗੇ, ਕਹਿੰਦੇ ਤੇਰੀ ਫੇਵਰੇਟ ਜੋੜੀ ਆ ਗਈ ਬਾਪੂ ਜੀ।
ਹਾਏ ਹਾਏ, ਕੀ ਬਾਤ ਹੈ।
ਹਾਂਜੀ,
ਕਹਿੰਦੇ ਬਾਪੂ ਤੂੰ ਬਹੁਤ ਗਾਣਾ ਸੁਣਦਾ ਹੁੰਦਾ ਸੀਗਾ ਬਾਈ ਜੀ ਉਹਨਾਂ ਦਾ, ਮੋਹ ਘੱਟ ਕਰਦੀ ਜੀਜੇ ਦਾ। ਹੱਸ ਕੇ ਕਹਿੰਦੇ ਬਾਪੂ ਕੋਈ ਗੱਲ ਵੀ ਗਈ ਮਾਸੀ ਨਾਲ ਕਿ ਗਾਣਾ ਹੀ ਸੁਣਦਾ ਹੁੰਦਾ ਸੀ? ਬੇਬੇ ਵੀ ਕੋਲ ਸੀ, ਚੌੜ ਚ ਪੈ ਗਏ।
ਅੱਛਾ।
ਫਿਰ ਮੇਰੇ ਨਾਲ ਦੁੱਖ ਸੁੱਖ ਕਰਨ ਲੱਗ ਗਏ, ਬਾਈ ਜੀ ਤੁਸੀਂ ਹੁਣ ਕਿਵੇਂ ਹੋ, ਕਿੱਥੇ ਰਹਿੰਦੇ ਹੋ? ਮੈਂ ਕਿਹਾ ਜੀ ਬਠਿੰਡੇ। ਕਹਿੰਦੇ ਤੁਹਾਡੇ ਤੇ ਪਰਚਾ ਹੋ ਗਿਆ ਸੀ।
ਹੂੰ
ਮੈਂ ਕਿਹਾ ਹਾਂਜੀ ਵੀਰੇ। ਕਦੋਂ ਗਏ? ਮੈਂ 2014 ਚ। ਕਹਿੰਦੇ ਉਦੋਂ ਤੇ ਮੇਰੇ ਪੱਲੇ ਹੀ ਕੱਖ ਨਹੀਂ ਸੀ, ਵੀ ਮੈਂ ਵੀ ਏਡੀ ਕੋਈ ਚੀਜ਼ ਨਹੀਂ ਸੀ,
ਹੂੰ
ਉਦੋਂ ਤਾਂ ਮੈਂ ਵੀ ਕੁਝ ਨਹੀਂ ਸੀਗਾ।
ਮੈਂ ਵੀ ਕੁਝ ਨਹੀਂ ਸੀ। ਬਾਈ ਕਦੇ ਰੱਬ ਮੁਸੀਬਤ ਨਾ ਪਾਵੇ, ਹੁਣ ਕਦੇ ਤੁਹਾਨੂੰ ਮੇਰੀ ਲੋੜ ਹੋਵੇ ਤੇ ਮੈਂ ਖੜਾ ਨਾਲ।
ਹੂੰ।
ਸਾਨੂੰ ਬੜਾ ਹੌਸਲਾ ਹੋਇਆ।
ਪਹਿਲੀ ਮੁਲਾਕਾਤ।